ਇਸ਼ਟ ਧਰਮ ਹੈ ਜਪ ਹੀ ਨਿਰਮਲ ਕਰਮ ਹੈ ਦਾਨ ਤੇ ਬੜਾ ਕਰਦਾ ਹੈ ਜਪ ਨਹੀਂ ਕਰਦਾ ਇਸ ਦਾਨ ਦੇ ਚੋਂ ਅਭਮਾਨ ਪੈਦਾ ਹੋਵੇਗਾ ਹੰਕਾਰ ਦੀ ਬਦਬੂ ਆਵੇਗੀ ਨਿਰੰਕਾਰ ਦੀ ਸੁਗੰਧੀ ਨਹੀਂ ਸੇਵਾ ਤੇ ਬੜੀ ਕਰਦਾ ਜਪ ਨਹੀਂ ਕਰਦਾ ਇਹਦੀ ਸੇਵਾ ਦੇ ਵਿੱਚ ਵੀ ਕਠੋਰਤਾ ਹੋਵੇਗੀ ਦਇਆ ਨਹੀਂ ਪਾਠ ਸੇ ਬੜਾ ਕਰ ਰਹਾ ਹੈ ਪਰ ਮਨ ਨੂੰ ਨਹੀਂ ਜੋੜਦਾ ਪਗਿਆਨਤਾ ਬਣੀ ਰਹੇਗੀ ਬਣੀ ਰਹੇਗੀ ਜੈਸੇ ਭੋਜਨ ਦੀ ਥਾਲੀ ਸਾਰਾ ਦਿਨ ਮੇਰੇ ਹੱਥੇ ਚ ਹੋਵੇ ਮੇਰੀ ਭੁੱਖ ਤਾਂ ਹੀ ਨਹੀਂ ਮਿਟੇਗੀ ਭੁੱਖ ਤੇ ਮਿਟੇਗੀ ਖਾਣ ਨਾਲ ਸਾਰਾ ਦਿਨ ਜ਼ਬਾਨ ਨਾਲ ਮੈਂ ਬਾਣੀ ਪੜ ਰਿਹਾ ਇਸ ਵਿੱਚ ਮੇਰਾ ਮਨ ਨਹੀਂ ਜੁੜਦਾ ਪੁਕਮਾ ਕਰਨੇ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਹੋਵੇਗਾ ਇਸ ਵਾਸਤੇ ਇਹ ਬੁਨਿਆਦੀ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ ਫਿਰ ਬਾਅਦ ਵਿੱਚ ਹੋਰ ਵਿਚਾਰਾਂ ਜਪ ਕਿਵੇਂ ਕਰੀਏ ਅਗਰ ਕੋਈ ਵਿਧੀ ਵਿਧਾਨ ਪੁੱਛੇ ਤੋ ਦੋ ਨੁਕਤੇ ਪਹਿਲੇ ਮੈਂ ਇਹ ਵੀ ਤੁਹਾਡੇ ਸਾਹਮਣੇ ਰੱਖਦੇ ਆਂ ਪਹਿਲਾ ਨੁਕਤਾ ਤੇ ਕੋਈ ਵਿਧੀ ਵਿਧਾਨ ਨਹੀਂ ਹੈ ਨਹੀਂ ਹੈ ਫਿਰ ਮੈਂ ਅਰਜ਼ ਕਰਾਂ ਜੋ ਤੁਹਾਡੇ ਸਾਹਮਣੇ ਵਿਚਾਰ ਰੱਖਾਂਗਾ ਤਸਦੀਕ ਗੁਰਬਾਣੀ ਕਰੇਗੀ ਪੰਕਤੀ ਤੁਹਾਨੂੰ ਸੁਣਾਵਾਂ ਤਜ ਭਰਮ ਕਰਮ ਬਿਦ ਨਿਖੇਰ RAM ਨਾਮ ਲੈ ਹੀ ਬਿਦ ਨਿਖੇਰ ਕੋਈ ਵੀ ਦੀ ਨਹੀਂ ਵਿਦੀ ਨਹੀਂ ਸ਼ੇਤ ਕੋਈ ਡਾਂਗ ਨਹੀਂ ਹੈ ਕੋਈ ਤਰੀਕਾ ਨਹੀਂ ਹੈ ਇਹ ਭਗਤ ਕਬੀਰ ਜੀ ਦੀ ਪੰਗਤੀ ਹੈ ਕਬੀਰ ਕਹਿੰਦੇ ਨੇ ਮੇਰੇ ਕੋਲ ਢਾਂਗ ਨਾ ਪੁੱਛੋ ਕਿਉਂਕਿ ਡਾਂਗ ਹੈ ਹੀ ਨਹੀਂ ਹੈ ਹੀ ਨਹੀਂ ਤੁਸੀਂ ਆਖੋਗੇ ਕਬੀਰ ਜੈਸਾ ਸੰਤ ਭਗਤ ਸਤਗੁਰੂ ਨੇ ਆਪਣੇ ਸੀਨੇ 'ਚ ਥਾਂ ਦਿੱਤੀ ਹੈ ਪਾਤਾਂ ਦੇ ਚੋਂ ਪਹਿਲੇ ਰਖਿਆ ਹੈ ਕਹਿੰਦਾ ਕੋਈ ਢੰਗ ਨਹੀਂ ਬਿਦੀ ਨਿਸ਼ੇਧ ਕੋਈ ਵੀ ਦੀ ਨਹੀਂ ਮੇਰੇ ਕੋਲ ਕੋਈ ਵੀ ਦੀ ਨਾ ਪੁੱਛੋ ਦਰਸਲ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਾਂ 36 ਪ੍ਰਕਾਰ ਦੇ ਭੋਜਨ ਦਾ ਪਰੋਸਿਆ ਹੋਇਆ ਥਾਲ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਇਹ ਆਖੇ ਢੰਗ ਦਾ ਸੋ ਖਾਣ ਦਾ ਕਿਵੇਂ ਖਾਈਏ ਤੋ ਇੱਕ ਗੱਲ ਸਪਸ਼ਟ ਹੋ ਗਈ ਇਹਨੂੰ ਭੁੱਖ ਨਹੀਂ ਲੱਗੀ ਭੁੱਖ ਨਹੀਂ ਕਦੀ ਭੁੱਖਾ ਡਾਂਗ ਪੁੱਛਦਾ ਕਦੀ ਭੁੱਖਾ ਤੌਰ ਤਰੀਕਾ ਪੁੱਛਦਾ ਠੰਡਾ ਪਾਣੀ ਦਾ ਗਲਾਸ ਕੋਲਡ ਡਰਿੰਕ ਸ਼ਰਬਤ ਕਿਸੇ ਦੇ ਅੱਗੋਂ ਰੱਖ ਦਈਏ ਤੇ ਅਗਲਾ ਆਖੇ ਪੀਣ ਦਾ ਜ਼ਰਾ ਡਾਂਗ ਵੀ ਦਸ ਤੋ ਗਲ ਸਾਫ ਹੋ ਗਈ ਪਿਆਸ ਨਹੀਂ ਲੱਗੀ ਪੈਸਾ ਕਦੀ ਢੰਗ ਪੁੱਛਦਾ ਹੈ ਪਿਆਸ ਲੱਗਦੀ ਹੈ ਤੇ ਪਸ਼ੂ ਪਾਣੀ ਪੀਣ ਲੱਗ ਪੈਂਦੇ ਨੇ ਭੁੱਖ ਲੱਗਦੀ ਤੇ ਉਹ ਵੀ ਖਾਣ ਲੱਗ ਪੈਂਦੇ ਆ ਜੋ ਢੰਗ ਪਿਆ ਪੁੱਛਦਾ ਹੈ ਕਬੀਰ ਕਹਿੰਦੇ ਨੇ ਅਜੇ ਨਾਮ ਦੀ ਭੁੱਖ ਨਹੀਂ ਪੈਦਾ ਹੋਈ ਅਜੇ ਪਰਮਾਤਮਾ ਦੀ ਪਿਆਸ ਨਹੀਂ ਪੈਦਾ ਕਬੀਰ ਇਹ ਕਹਿ ਰਹੇ ਆ ਵਰਨਾ ਪਿਆਸਾ ਕਦੀ ਢੰਗ ਪੁੱਛਦਾ ਹੈ ਪਾਣੀ ਦਾ ਗਲਾਸ ਸਾਹਮਣੇ ਪਿਆ ਹੋਵੇ ਕਿਵੇਂ ਪੀ ਕਦੀ ਭੁੱਖਾ ਢੰਗ ਪੁੱਛਦਾ ਮੈਂ ਕਿਵੇਂ ਖਾਵਾਂ ਇਹ ਢੰਗ ਪੁੱਛਣ ਵਾਲੇ ਇਹਨਾਂ 'ਚ ਪਿਆਸ ਨਹੀਂ ਹੈ ਭੁੱਖ ਨਹੀਂ ਹੈ ਔਰ ਢੰਗ ਦਸਣ ਵਾਲੇ ਖੇਮਾ ਕਰਨੇ ਉਹਨਾਂ ਨੂੰ ਕੁਝ ਵੀ ਢੰਗ ਦਾ ਪਤਾ ਨਹੀਂ ਕਬੀਰ ਤੋਂ ਵੀ ਆਪਣੇ ਆਪ ਨੂੰ ਸਿਆਣਾ ਕਹੀ ਜਾਂਦੇ ਨੇ ਤਜ ਭਰਮ ਕਰਮ ਬੇਦਨੇ ਖੇਦ राम नाम लेहि ले गुरु प्रसाद जन कबीर राम करसने ਹੁਣ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਡੰਗ ਹੈ ਤੁਸੀਂ ਆਖੋਗੇ ਆਪੇ ਮੈਂ ਖੰਡਨ ਕਰਦਾ ਪੈਂ ਕਬੀਰ ਦੀ ਬੋਲਾਂ ਨੂੰ ਲੈ ਕੇ ਪਰ ਹੁਣ ਮੰਡਨ ਕਰਦਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਲੈ ਕੇ ਧਿਆਨ ਨਾਲ ਸੁਣੋ ਕੋਈ ਡੰਗ ਨਹੀਂ ਹੈ ਅਗਰ ਕੋਈ ਸਾਹਮਣੇ ਪਰੋਸਿਆ ਹੋਇਆ ਥਾਲ ਪਿਆ ਤੇ ਢੰਗ ਪੁੱਛਦਾ ਹੈ ਖਾਣ ਦਾ ਇਹਨੂੰ ਭੁੱਖ ਨਹੀਂ ਢੰਗ ਪੁੱਛਦਾ ਹੈ ਪੀਣ ਦਾ ਇਹਨੂੰ ਪਿਆਸ ਨਹੀਂ ਕੋਈ ਢੰਗ ਲੈ ਪਿਆਸ ਹੋਣੀ ਚਾਹੀਦੀ ਹੈ ਕੋਈ ਢੰਗ ਨਹੀਂ ਹੈ ਭੁੱਖ ਹੋਣੀ ਚਾਹੀਦੀ ਹੈ ਨਾਮ ਜਪਣ ਦਾ ਜੋ ਢੰਗ ਪੁੱਛਦਾ ਹੈ ਅਜੇ ਨਾਮ ਜਪਣ ਦੀ ਤੜਪ ਨਹੀਂ ਹੈ ਅਜੇ ਖੇਚੇ ਨਹੀਂ ਹੈ ਅਜੇ ਪਿਆਸ ਨਹੀਂ ਹੈ ਜੇ ਭੁੱਖ ਨਹੀਂ ਪੈਦਾ ਲੱਗੀ ਸਾਚੇ ਨਾਮ ਕੀ ਲਾਗੇ ਭੁੱਖ ਅਜੇ ਕੋਈ ਨਹੀਂ ਅਜੇ ਨਹੀਂ ਹੈ ਤਾਂ ਹੀ ਜਗਾ ਜਗਾ ਤੇ ਢੰਗ ਪਿਆ ਪੁੱਛਦਾ ਮੈਂ ਫਿਰ ਅਰਜ਼ ਕਰਾਂ ਫਿਰ ਵੀ ਇੱਕ ਟੰਗ ਹੈ ਕਿ ਭੋਜਨ ਦੀ ਬੁਰਕੀ ਮੂੰਚ ਪਾਣੀ ਪੈਂਦੀ ਅੱਖਾਂ 'ਚ ਨਹੀਂ ਪਾਣੀ ਪੈਂਦੀ ਕੰਨਾਂ ਦੇ 'ਚ ਨਹੀਂ ਹਰੇ ਵੀ ਕਟੰਗ ਹੈ ਐਵੇਂ ਪੋ ਜੰਦੀਪੁਰ ਕੀ ਚੁੱਕ ਕੇ ਮੈਂ ਕਾਨੇ ਚ ਪਾਵਾਂ ਪੀਦੇ ਰਾਹੀ ਮੇਰੇ ਮੈਦੇ ਚ ਪ੍ਰਵੇਸ਼ ਨਹੀਂ ਕਰੇਗੇ ਇਹਦੇ ਨਾਲ ਮੇਰੀ ਭੁੱਖ ਨਹੀਂ ਮਿਟੇ ਮੈਂ ਅੱਖਾਂ ਚ ਪਾ ਲਵਾਂ ਉਹਦੇ ਚ ਨਮਕ ਮਰਚ ਹੋਵੇਗਾ ਖਾਂਦੇ ਤੇ ਪਾਣੀ ਆ ਜਾਏਗਾ ਖਾਂਦੇ ਖਰਾਬ ਹੋਣਗੇ ਮੈਂ ਨੱਕ ਦੇ ਚ ਪਾਵਾਂ ਤੇ ਨਿਚਾ ਆਣ ਗਿਆ ਪੇਦਵਾਰ ਨਹੀਂ ਹੈ ਫਿਰ ਵੀ ਇੱਕ ਢੰਗ ਹੈ ਕਿ ਭੋਜਨ ਦੇ ਬੁਰਕੇ ਮੋਚ ਪਾਣੇ ਪਏ ਮੌਂਦੇ ਰਾਹੇ ਅੰਦਰ ਜਾਏਗਾ ਕੋਈ ਟ ਅੰਗ ਨਹੀਂ ਹੈ ਪ੍ਰਭੂ ਦੇ ਨਾਮ ਜਪਣ ਦਾ ਫਿਰ ਵੀ ਇੱਕ ਢੰਗ ਹੈ ਕੀ ਢੰਗ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਸੋਹੀ ਰਾਗ ਦੇਚ ਦੱਸਦੇ ਨੇ ਰਸਨਾ ਨਾਮ ਜਪੋ ਤਬ ਮਥਿਏ ਇਨ ਵਿਦ ਅਮਰ ਤਪਾਓ ਜ਼ਬਾਨ ਨਾਲ ਜਪਣਾ ਔਰ ਕੀ ਹੈ ਕੋਈ ਅੱਖਾਂ ਨਾਲ ਥੋੜੀ ਜਿਹਾਪਣਾ ਨੱਕ ਨਾਲ ਥੋੜੀ ਜਿਹਾਪਣਾ ਕੰਨਾਂ ਨਾਲ ਥੋੜੀ ਜਿਹਾਪਣਾ ਤੇ ਸਾਰੇ ਇੰਦਰੀਏ ਦਿੱਤੇ ਨੇ ਪ੍ਰਭੂ ਨੇ ਜਪਣਾ ਤੇ ਜ਼ਬਾਨ ਨਾਲ ਰਸਨਾ ਨਾਮ ਜਪੋ ਤਬ ਮਥਿਏ ਇਨ ਵਿਧ ਅਮਰਤ ਪਾਵ ਇਸ ਵਿਧੀ ਨਾਲ ਅਮਰਤ ਦੀ ਪ੍ਰਾਪਤੀ ਹੋ ਜਾਏ ਹੁਣ ਮੈਂ ਅਰਜ਼ ਕਰਾਂ ਜਬਾਨ ਨਾਲ ਜਪਣਾ ਇੰਜ ਹੈ ਜਿਵੇਂ ਹੱਥਾਂ ਨਾਲ ਰੋਟੀ ਪਕਾਣਾ ਪਰ ਰੋਟੀ ਪਕਾਣਾ ਰੋਟੀ ਖਾਣਾ ਨਹੀਂ ਹੈ ਪਕਾਣ ਨਾਲ ਭੁੱਖ ਨਹੀਂ ਮਿਟੇਗੀ ਇਹ ਦੂਜਾ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਰੋਟੀ ਕਮਾਣ ਨਾਲ ਵੀ ਭੁੱਖ ਨਹੀਂ ਮਿਟੇਗੀ ਰੋਟੀ ਪਕਾਣ ਨਾਲ ਵੀ ਭੁੱਖ ਨਹੀਂ ਮਿਟੇਗੀ ਸਾਰਾ ਦਿਨ ਰਸੋਈ ਦੇ ਚਰਿਆ ਹੈ ਇਹ ਭੋਜਨ ਬਣਾਉਂਦਾ ਰਿਹਾ ਹੈ ਭੁੱਖ ਨਹੀਂ ਮਿਟੇਗੀ ਨਹੀਂ ਮਿਟੇਗੀ ਸਾਰਾ ਦਿਨ ਬਾਣੀ ਪੜਦਾ ਰਿਹਾ ਹੈ ਭੋਜਨ ਬਣਾਣਾ ਹੈ ਵਾਹਿਗੁਰੂ ਵਾਹਿਗੁਰੂ ਜ਼ਬਾਨ ਜਪਦੇ ਰਹੀਏ ਭੋਜਨ ਬਣਦਾ ਹੈ ਪਰ ਇਹਨੂੰ ਖਾਣਾ ਵੀ ਤੇ ਹੈ ਨਾ ਜੇ ਕੋ ਖਾਵੇ ਜੇ ਕੋ ਭੁੰਚੇ ਤੇਸਕਾ ਹੋਏ ਉਧਾਰ ਕੋਨੂੰ ਖਾਣ ਦਾ ਡੰਗ ਕੀ ਹੈ ਜਿਵੇਂ ਭੋਜਨ ਦੀ ਬੁਰਕੀ ਦਾ ਢੰਗ ਹੈ ਮੂੰਹ ਚ ਪਾਣੀ ਪੀਵੇ। ਫਿਰੇ ਨਾਮ ਜਪਣ ਦਾ ਢੰਗ ਹੈ ਜ਼ਬਾਨ ਨੇ ਤੇ ਭਜਨ ਕਰਨਾ ਹੈ, ਬਣਾਣਾ ਹੈ। ਜਪਨੋ ਰੱਖ ਦੇਣਾ ਹੈ। ਕੰਨਾਂ ਦੇ ਰਾਹੀਂ ਉਹ ਸ਼ਬਦ ਨੇ ਅੰਦਰ ਪ੍ਰਵੇਸ਼ ਕਰਨਾ ਹੈ। ਅੱਖਾਂ ਦੇ ਰਾਹੀਂ ਨਹੀਂ। ਮੂੰਹ ਦੇ ਰਾਹੀਂ ਵੀ ਨਹੀਂ। ਨੱਕ ਦੇ ਰਾਹੀਂ ਵੀ ਨਹੀਂ। ਇਹ ਢੰਗ ਹੈ। ਗਾਵੀਏ ਸੁਣਿਏ ਮਨ ਰਖੀਏ ਬਾਬ ਕੈਨ ਲਾ ਰੋਟੀ ਕਮਾਣਾ ਔਖ ਹੈ ਪਕਾਣਾ ਔਖ ਹੈ ਖਾਣਾ ਤੇ ਬੜਾ ਸੌਕ ਹੈ ਸਾਰੇ ਕਰ ਸਕਦੇ ਨਾ ਆਰਾਮ ਨਾ ਕਮਾਣਾ ਔਖ ਹੈ ਪਕਾਣਾ ਔਖ ਹੈ ਦੂਜੀ ਮੈਂ ਅਰਜ਼ ਕਰਾਂ ਭਜਨ ਇਹ ਆਤਮਾ ਦੀ ਖੁਰਾਕ ਹੈ ਮੰਦੀ ਖੁਰਾਕ ਹੈ ਵੀ ਭੋਜਨ ਹੈ ਅਧਿਆਤਮਿਕ ਭੋਜਨ ਹੈ ਇਹ ਕਮਾਣਾ ਤੇ ਬੜਾ ਸੌਖ ਹੈ ਪਕਾਣਾ ਤੇ ਬੜਾ ਸੌਖ ਹੈ ਖਾਣਾ ਬੜਾ ਔਖ ਹੈ ਦੇਖੋ ਖਾਵੇ ਸਵਾਸੇ ਸਤਗੁਰ ਕਹਿੰਦੇ ਕੋਈ ਖਾਵੇ ਤੇ ਸਹੀ ਖਾਂਦੇ ਨਹੀਂ ਕੋਈ ਭੁਖੇ ਦੇ ਭੁਖੇ ਰਹਿ ਜਾਂਦੇ ਵਾਹਿਗੁਰੂ ਵਾਹਿਗੁਰੂ ਮੈਂ ਘੰਟਾ ਜਪਿਆ ਮੇਰੇ ਮਨ ਨੇ ਇੱਕ ਮਿੰਟ ਵੀ ਨਹੀਂ ਸੁਣਿਆ ਭੁਖੇ ਦਾ ਭੁੱਖਾ ਰਹਿ ਜਾਵਾਂਗਾ ਕੁਝ ਵੀ ਨਹੀਂ ਪਕਾਣ ਨਾਲ ਤੇ ਭੁੱਖ ਨਹੀਂ ਮਿਟਦੀ ਸੌਹਰੇ ਦਿਨ ਰਾਮ ਰਾਮ ਰਟਦਾ ਰਿਹਾ ਹੈ ਯਕੀਨ ਜਾਣੋ ਸੋਗ ਸੰਤਾਪ ਦੇ ਚ ਰਹੇਗਾ ਕੋਈ ਆਨੰਦ ਨਹੀਂ ਕੋਈ ਖੇੜਾ ਨਹੀਂ ਇਹਨੇ ਭੋਜਨ ਬਣਾਇਆ ਹੈ ਥੱਕ ਜਾਏਗਾ ਰਾਮ ਰਾਮ ਜਪਦਿਆਂ ਥੱਕ ਜਾਏਗਾ ਵਾਹਿਗੁਰੂ ਵਾਹਿਗੁਰੂ ਕਰਦਿਆਂ ਥੱਕ ਜਾਏਗਾ ਤੇ ਵੀ ਮਰ ਔਰ ਥੱਕੇ ਮੈਂ ਦੇਖਦਾ ਟੁੱਟੇ ਮੈਂ ਦੇਖਦਾ ਥੱਕ ਗਏ ਇਤੇ ਥਕੇਵਾਂ ਲੈ ਜਾਣਾ ਚਾਹੀਦਾ ਸੀ ਲੈ ਸਕਦਾ ਸੀ ਜੇ ਭੋਜਨ ਛਕ ਲੈਂਦਾ ਤੇ ਤਾਜ਼ਗੀ ਆ ਜਾਣੀ ਸੀ ਭੁੱਖ ਮਿਟ ਜਾਣੀ ਸੀ ਥਕੇਵਾਂ ਲੈ ਜਾਣਾ ਸੀ ਪਕਾਣ ਦਾ ਵੀ ਥਕੇਵਾਂ ਲੈ ਜਾਣਾ ਸੀ ਜੇ ਕਿਦਰੇ ਇਹ ਛਕ ਲੈਂਦਾ ਸ਼ਬਦ ਦਾ ਛਕਣਾ ਕੀ ਹੈ ਦੇਖੋ ਖਾਵੇ ਦੇਖੋ ਪੁੰਚੇ ਜ਼ਬਾਨ ਨੇ ਭੋਜਨ ਬਣਾਇਆ ਵਾਹਿਗੁਰੂ ਵਾਹਿਗੁਰੂ ਇਹ ਭੋਜਨ ਤੇ ਬਣ ਗਿਆ ਦਾ ਛਕਣਾ ਹੀ ਔਖ ਹੈ ਮਨ ਸੁਣੇ ਤੇ ਮਨ ਤਾਂ ਹੀ ਸੁਣੇਗਾ ਜੇ ਮਨ ਚੁੱਪ ਕਰੇ ਜਿਹੜਾ ਪਹਿਲੇ ਹੀ ਬੋਲਦਾ ਪਏ ਤੇ ਸੁਣੇਗਾ ਕਿ ਉੱਚੀ ਉੱਚੀ ਬੋਲਣ ਵਾਲਾ ਕਿਸੇ ਦੀ ਗੱਲ ਸੁਣ ਨਹੀਂ ਸਕਦਾ ਕਿਸੇ ਦੀ ਗੱਲ ਸੁਣਨ ਵਾਸਤੇ ਚੁੱਪ ਕਰਨਾ ਪੈਂਦਾ ਆਮ ਤੁਸੀਂ ਸਾਰੇ ਸਹਣੇ ਬੈਠੇ ਕਿਸੇ ਨੂੰ ਸੁਣਨਾ ਹੈ ਤਾਂ ਚੁੱਪ ਕਰਨਾ ਪਏਗਾ ਮਨ ਨੇ ਸੁਣਨਾ ਹੈ ਤੋਂ ਮਨ ਨੂੰ ਖਾਮੋਸ਼ ਹੋਣਾ ਪੈਗਾ ਮਨ ਨੂੰ ਚੁੱਪ ਰੱਖਣਾ ਪੈਗਾ ਮਨ ਨੂੰ ਚੁੱਪ ਰਖਣਾਈ ਮਨ ਦੀ ਕਾਗਰਤਾ ਹੈ ਮਨ ਨੂੰ ਖਾਵਸ਼ ਰੱਖਣਾ ਹੀ ਮਨ ਦਾ ਪਵਿੱਤਰ ਹੋਣਾ ਹੈ ਮਨ ਚੁੱਪ ਨਹੀਂ ਕਰਦਾ ਉੱਕੀ ਨਹੀਂ ਕਰਦਾ ਬੜੇ ਲੰਬੇ ਸਮੇਂ ਤੋਂ ਇਹ ਗਲ پکڑਦੇ ਚਾਹੀ ਸੀ ਕਿ ਚੁੱਪ ਰਹਿ ਨਾਲੇ ਪਰਮਾਤਮਾ ਦੀ ਪ੍ਰਾਪਤੀ ਹੈ ਮਨ ਚੁੱਪ ਕਰੇ ਕੁਛਕ ਨੇ ਇਸ ਗੱਲ ਨੂੰ ਸਮਝਿਆ ਨਾ ਤੇ ਕੁਛਕ ਨੇ ਤਰੀਕਾ ਇਹ ਅਪਣਾਇ ਚਲੋ ਪਹਿਲੇ ਜ਼ਬਾਨ ਨਾਲ ਨਹੀਂ ਬੋਲਦੇ ਚੁੱਪ ਕਰ ਜਾਂਦੇ ਆ ਸ਼ਾਇਦ ਫਿਰ ਮਨ ਵੀ ਚੁੱਪ ਕਰ ਜਾਏ ਤਾਂ ਉਹਨਾਂ ਨੂੰ ਆਖਿਆ ਗਿਆ ਮੌਨ ਅਗਰ ਮੌਨ ਧਾਰਨ ਕਰਕੇ ਪਰਮਾਤਮਾ ਮਿਲਦਾ ਨਾ ਬੋਲਣ ਨਾਲ ਤੋ ਫਿਰ ਪ੍ਰਮਾਤਮਾ ਜ਼ਬਾਨ ਦਿੰਦਾ ਹੀ ਨਾ ਇਹ ਤੇ ਬੋਲਣ ਵਾਸਤੇ ਦਿੱਤੀ ਹੈ ਜੋ ਕੁਝ ਦਿੱਤਾ ਹੈ ਵਰਤਣ ਵਾਸਤੇ ਦਿੱਤਾ ਹੈ ਔਰ ਵਰਤੋਂ ਨਾ ਕਰੋ ਯਕੀਨ ਜਾਣੋ ਕਮਜ਼ੋਰੀ ਆ ਜਾਏ ਅੱਖਾਂ ਤੇ ਕੋਈ ਪੱਟੀ ਬਨ ਲਵੇ ਤਿੰਨ ਚਾਰ ਸਾਲ ਖੋਲੇ ਹੀ ਨਾ ਅੰਦਾ ਹੋ ਜਾਏਗਾ ਅਗਰ ਚਾਰ ਸਾਲ ਬਾਅਦ ਉਸਨੇ ਪੱਟੀ ਇੱਕ ਪਾਸੇ ਕੀਤੀ ਅੰਦਾ ਹੋਵੇਗਾ ਕਿਉਂਕਿ ਅੱਖਾਂ ਦੀ ਵਰਤੋਂ ਨਹੀਂ ਕੀਤੀ ਇਸਤੇਮਾਲ ਨਹੀਂ ਕੀਤਾ ਇਸੇ ਹੁਣ ਸੈਂਟਿਸਟ ਵੀ ਐਸਾ ਕਹਿਣ ਲੱਗ ਪਏ ਨੇ ਕੋਈ ਬੋਲੇ ਨਾ 2-4 ਸਾਲ ਯਕੀਨ ਜਾਨੋ ਬੋਲਣ ਦੀ ਸ਼ਕਤੀ ਗਵਾ ਛੱਡੇਗਾ ਮੈਂ 2-4 ਮੌਨੇ ਆਪਣੇ ਸਿੱਖ ਜਗਤ 'ਚ ਦੇਖਣ ਜਿਨ੍ਹਾਂ ਨਾਲ ਲਖਬ ਜੁੜੇ ਹੋਇਆ ਮੌਨੇ ਜੀ ਇੱਕ ਦੋ ਤੇ ਗੁਜ਼ਰ ਗਏ ਇੱਕ ਦੋ ਰਹਿ ਗਏ 12 ਸਾਲ ਬਾਅਦ ਮੌਨ ਖੋਲੇ ਆਵਾਜ਼ ਬਿਲਕੁਲ ਮਾਦੀਨ ਹੋ ਗਈ ਬਾਰੀਕ ਹੋ ਗਈ ਬੜਾ ਜ਼ੋਰ ਦਾ ਬੋਲਣ ਤਾਂ ਕਿਦਰੇ ਪੱਲੇ ਪੈਂਦੇ ਔਰ ਥੋੜੇ ਜਿਹਾ ਬੋਲ ਬੋਲਣ ਲੱਗਿਆਂ ਵੀ ਲੜਖੜਾ ਜਾਂਦੇ ਨੇ ਠੱਠਰਾ ਜਾਂਦੇ ਨੇ ਜ਼ਬਾਨ ਬੋਲਣ ਦੀ ਸ਼ਕਤੀ ਗਵਾ ਬੈਠੀ ਬੋਲੇ ਹੀ ਨਹੀਂ ਜਿਹੜਾ ਮਨੋ ਕਪੜੇ ਦਿਮਾਗ ਤੋਂ ਕੰਮ ਲਾਵੇ ਸੋਚ ਸ਼ਕਤੀ ਤੋਂ ਕੰਮ ਨਾ ਲਵੇ ਯਕੀਨ ਜਾਨੋ ਮੂੜ ਦਾ ਮੂੜ ਰਹਿ ਜਾਏਗਾ ਕਿਨੇ ਲੋਹਾ ਵਰਤਨ ਦੇ ਚ ਬਣਿਆ ਰਹੇ ਤੇ ਲੰਬੇ ਸਮੇਂ ਤੱਕ ਰਹਿੰਦਾ ਹੈ ਉਂਝ ਪਿਆ ਰਹੇ ਤੇ ਸੰਗਲ ਖਾ ਜਾਏਗਾ ਤੇ ਵੀ ਮਰਜ਼ ਕਰਦੇ ਹੈ ਸਰੀਰ ਦੇ ਜਿਸ ਗਿਆਨ ਇੰਦਰੀਏ ਤੋਂ ਕੰਮ ਨਾ ਲਓ ਕਮਜ਼ੋਰ ਹੋ ਜਾਏਗਾ ਜਿਹੜੇ ਮਨੁੱਖ ਥੋੜਾ ਬਹੁਤ ਪੈਦਲ ਨਹੀਂ ਚੱਲਦੇ ਯਕੀਨ ਜਾਣੋ ਚੱਲਣ ਦੀ ਸ਼ਕਤੀ ਗਵਾ ਬੈਠਦੇ ਜਿਹੜੇ ਲੋਕ ਥੋੜਾ ਬਹੁਤ ਹੱਥਾਂ ਨਾਲ ਕੰਮ ਨਹੀਂ ਕਰਦੇ ਉਨਾਂ ਦੇ ਹੱਥ ਵੀ ਕਮਜ਼ੋਰ ਹੋ ਜਾਂਦਾ ਹੈ ਇਹ ਤੇ ਕੁਦਰਤ ਨੇ ਨਿਯਮ ਬਣਾਇਆ ਹੈ ਪਰਮਾਤਮਾ ਨੇ ਨਿਯਮ ਬਣਾਇਆ ਨਹੀਂ ਫੂਕੀਆਂ ਨੇ ਐਸਾ ਸਮਝਿਆ ਚਲੋ ਜ਼ਬਾਨ ਨਾਲ ਵੀ ਨਹੀਂ ਬੋਲਦੇ ਸ਼ਾਇਦ ਮਨ ਚੁੱਪ ਕਰ ਜਾਏ ਗੁਰੂ ਨਾਨਕ ਸਮਝਾਉਂਦੇ ਨਹੀਂ ਚੁੱਪ ਹੈ ਚੁੱਪ ਨਾ ਹੋ ਗਈ ਜ਼ਬਾਨ ਦੇ ਚੁੱਪ ਕਰਨ ਨਾਲ ਮਨ ਚੁੱਪ ਨਹੀਂ ਕਰੇਗਾ ਨਹੀਂ ਕਰੇਗਾ ਉਹਦਾ ਜ਼ਬਾਨ ਨਾਲ ਕੋਈ ਮਤਲਬ ਹੀ ਨਹੀਂ ਹੈ ਚੁੱਪ ਚੁੱਪ ਨਾ ਹੋਵੇ ਜੇ ਲਾਹਰੇ ਆ ਲੈ ਬਤਾਲ ਤੂੰ ਇਕਲੇ ਬਤਾਰ ਕਈ ਸਾਲਾਂ ਤੱਕ ਚੁੱਪ ਕਰ ਤਾਂ ਵੀ ਮਨ ਚੁੱਪ ਨਹੀਂ ਕਰੇਗਾ ਬੋਲਦਾ ਰਹੇਗਾ ਬੋਲਦਾ ਰਹੇ ਮਨ ਦਾ ਸੁਭਾਅ ਹੈ ਬੋਲਣਾ ਇਹਦਾ ਬੋਲਣਾ ਕਿਵੇਂ ਬੰਦ ਕਰੀਏਦਾ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ ਚਰਨ ਗਾਹੋਂ ਬਕੌਂ ਸਵ ਰਸਨਾ ਦੀਜੇ ਪ੍ਰਾਨ ਅਕੋਰ ਵਕਤੇ ਤੋਂ ਪੰਜਾਬੀ ਰੂਪ ਬਣਿਆ ਬਖਤਾ ਭਾਵੇਂ ਅੱਜ ਤੇ ਇਹਦੇ ਅਰਥ ਕੁਝ ਹੋਰ ਬਣ ਗਏ ਨੇ ਚਰਨ ਗਾਹੋਂ ਬਕੌਂ ਸਵ ਰਸਨਾ ਬਕੌਂ ਦੇ ਤੇ ਅਰਥ ਨੇ ਬੋਲਣਾ ਬੋਲਣਾ ਇਸ ਜ਼ਬਾਨ ਨਾਲ ਮੈਂ ਸਵ ਬਕਦਾ ਇੰਜ ਕਹਿ ਲੋ ਬਕੌਂ ਸਵ ਰਸਨਾ ਸ਼ਬਦ ਹੈ ਗੁਰੂ ਅਰਜਨ ਦੇਵ ਜੀ ਦਾ ਇਦੇ ਅਰਥ ਇਹ ਨਹੀਂ ਜੋ ਅਸੀਂ ਕਰਦੇ ਆ ਸ਼ਬਦਾਂ ਦੇ ਅਰਥ ਦੁਨੀਆ 'ਚ ਕੁਝ ਹੋਰ ਹੋ ਗਏ ਨੇ ਪਰ ਸ਼ਬਦ ਦੇ ਆਪਣੇ ਅਰਥ ਨੇ ਬੋਲਣਾ ਬੋਲਣ ਨੂੰ ਵਕਤਾ ਕਹਿੰਦੇ ਨੇ ਬੋਲਣ ਵਾਲੇ ਨੂੰ ਵਕਤਾ ਕਹਿੰਦੇ ਨੇ ਚਰਨ ਗਹ ਮੈਂ ਉਹਦੇ ਚਰਨ ਪਕੜਦਾ ਬਕੌ ਸਬਰਸਨਾ ਜ਼ਬਾਨ ਨਾਲ ਸੁਭ ਬੋਲਣਾ ਬਕੌ ਦੇ ਅਰਥ ਬੋਲਣਾ ਜਬਾਨ ਵਕਤਾ ਬਣੇ ਮਨ ਵਕਤਾ ਨਾ ਬਣੇ ਮਨ ਸਰੋਤਾ ਬਣੇ ਬਸ ਇੰਨੀ ਗੱਲ ਹੈ ਜਬਾਨ ਨੂੰ ਬੜੀ ਆਸਾਨੀ ਨਾਲ ਵਕਤਾ ਬਣਾ ਲੈਨੇ ਆ ਬਹੁਤ ਆਸਾਨੀ ਨਾਲ ਇਹ ਭੋਜਨ ਬੜੀ ਆਸਾਨੀ ਨਾਲ ਕਮਾਲ ਲੈਨੇ ਆ ਬਣਾ ਲੈਨੇ ਆ ਵਾਹਿਗੁਰੂ ਵਾਹਿਗੁਰੂ ਵਕਤਾ ਬਣ ਮਨ ਸਰੋਤਾ ਨਹੀਂ ਬਣਦਾ ਤੇ ਮਨ ਨਹੀਂ ਖਾਣਾ ਚੁੱਪ ਕਰੇ ਤੇ ਸ਼ਬਦ ਅੰਦਰ ਪ੍ਰਵੇਸ਼ ਕਰੇ ਤੇ ਚੁੱਪ ਨਹੀਂ ਕਰਦਾ ਮੈਂ ਇੱਕ ਸ਼ਹਿਰ ਦੇ ਇੱਕ ਸੱਜਣ ਨੇ ਅਰਦਾਸ ਕਰਾਈ ਕਿਦਰੇ ਦੋ ਚਾਰ ਮਹੀਨੇ ਉਸਨੇ ਪਾਠ ਕੀਤੇ ਉਹਨੇ 5000 ਸੁਖਮਨੀ ਸਾਹਿਬ ਦੇ ਅਰਦਾਸ ਕਰਾਈ ਭੋਗ ਪਵਾਇਆ ਅਰਦਾਸ ਮੇਰੇ ਕੋਲ ਕਿਹਨੇ ਪੁੱਛਿਆ ਬੜਾ ਮਹਾਨ ਮਨੁੱਖ ਹੈ 5000 ਪਾਠ ਸੁਕਮੰਨੀ ਸਾਹਿਬ ਦੇ ਕਰ ਚੁੱਕਿਆ ਮੈਂ ਕਿਹ ਚਿਹਰੇ ਦਿੱਤੇ ਛਾਪ ਤੇ ਇੱਕ ਪੰਕਤੀ ਦੀ ਵੀ ਕੋਈ ਨਹੀਂ ਇੱਕ ਪੰਕਤੀ ਦੀ ਵੀ ਕੋਈ ਨਹੀਂ ਕੀ ਹੋਇਆ 5000 ਕੀਤੇ ਇਹ ਰੋਟੀ ਬਣਾਉਂਦਾ ਤੇ ਰਿਆ ਰੋਟੀਆਂ ਦੇ ਢੇਰ ਲਾਏ ਨੇ ਇਸਨੇ ਖਾਦੀ ਕੋਈ ਨਹੀਂ ਇਸਨੇ ਨਹੀਂ ਖਾਦੀ ਮੈਂ ਫਿਰ ਅਰਜ਼ ਕਰਾਂ ਬਾਹਰ ਦੀ ਦੁਨੀਆ ਦੇ ਵਿੱਚ ਰੋਟੀ ਕਮਾਣਾ ਔਖੈ ਰੋਟੀ ਪਖਾਣਾ ਔਖੈ ਖਾਣਾ ਸੌਖੈ ਧਰਮ ਦੀ ਦੁਨੀਆ ਵਿੱਚ ਭੋਜਨ ਖਾਣਾ ਹੀ ਬੜਾ ਔਖੈ ਜੇ ਕੋ ਖਾਵੇ ਇਸ ਵਾਸਤੇ ਸਤਿਗੁਰ ਕਹਿੰਦੇ ਕੋਈ ਖਾਵੇ ਕੋਈ ਛਕੇ ਸਿਰਫ ਛਕੇ ਹੀ ਨਾ ਹਜ਼ਮ ਵੀ ਕਰੇ ਕਿਉਂਕਿ ਹੈ ਵੇਗਜ਼ਾ ਜਿਸ ਦਿਨ ਅੰਦਰ ਸ਼ਬਦ ਪ੍ਰਵੇਸ਼ ਕਰ ਗਿਆ ਨਾ ਮੰਦੀ ਦੁਨੀਆ ਬਦਲ ਜਾਏਗੀ ਘਬਰਾਹਟ ਵੀ ਔਵੇ ਕੁਛ ਬਹਿ ਵੀ ਜਾਗੇਗਾ ਇੱਕ ਹੀ ਹੋਗੇ ਨਾ ਨਾ ਪ੍ਰਕਾਸ਼ ਇੱਕੋ ਹੀ ਦਫਾ ਸ਼ਬਦ ਚੋਟ ਕਰੇ ਇੱਕੋ ਹੀ ਦਫਾ ਸੁਣੇ ਮਨ ਇੱਕ ਦਫਾ ਜੇ ਇੱਕ ਗੁਰ ਕੀ ਸਿੱਖ ਸੁਣੇ ਇੱਕ ਦਫਾ ਇਦਾਂ ਮਤਲਬ ਮੈਂ 100 ਦਫਾ ਵਾਹਿਗੁਰੂ ਵਾਹਿਗੁਰੂ ਆਖੇ ਮਨ ਇੱਕ ਦਫਾ ਵੀ ਪੂਰੀ ਇਕਾਗਰਤਾ ਨਾਲ ਨਹੀਂ ਸੁਣਦਾ ਕਿਉਂਕਿ ਇੱਕ ਦਫਾ ਸੁਣਾ ਹੈ ਹਜ਼ਾਰ ਦਫਾ ਇਸ ਵਾਸਤੇ ਬੋਲਣਾ ਹੈ ਵਾਹਿਗੁਰੂ ਵਾਹਿਗੁਰੂ ਕਿਦਰੇ ਮਨ ਇੱਕ ਦਫਾ ਸੁਣ ਲਵੇ ਜੇ ਇੱਕ ਗੁਰ ਕੀ ਸੁਕ ਸੁਣ ਪੰਜ ਹਜ਼ਾਰ ਸੁਖਮੰਨੀ ਸਾਹਿਬ ਦੇ ਪਾਠ ਕਰ ਲੈਂਦੇ ਆ ਮਨ ਤੇ ਨਹੀਂ ਸੁਣਦਾ ਨਹੀਂ ਸੁਣਦਾ ਸੁਣਨ ਲੱਗਿਆ ਮਨ ਪਹਿਲੇ ਚੁੱਪ ਕਰੇ ਔਰ ਇਹ ਸਾਰੀ ਤਿਆਰੀ ਅੰਮ੍ਰਿਤ ਵੇਲੇ ਉੱਠ ਕੇ ਜਪ ਦੀ ਇਹ ਹੈ ਇਹ ਵੀ ਮੈਨਸ ਕਰ ਲੈਣਾ ਇਹ ਸਦ ਸੰਗ ਕਰਨਾ ਤੇ ਕਥਾ ਕੀਰਤਨ ਸੁਣਨਾ ਤੇ ਕਰਨਾ ਇਹ ਸਭ ਜਪ ਦੀ ਤਿਆਰੀ ਹੈ ਕਈ ਸੱਜਣ ਤੇ ਸਾਰੀ ਜ਼ਿੰਦਗੀ ਤਿਆਰੀ تھی ਆਪਣਾ ਸਮਾਂ ਗਵਾ ਬੈਠ ਜਾਣਾ ਭਾਈ ਗੁਰਦਾਸ ਉਹਨਾ ਬਾਰੇ ਕਹਿੰਦੇ ਨੇ ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਭਗ ਪ੍ਰੀਤਮ ਕੇ ਦੇਸ ਕੈਸੇ